ਸਿੱਖ ਕਾਤਲ ਨਹੀਂ ਹੈਗਾ ਕਦੇ ਵੀ, ਸਿੱਖ ਕਦੇ ਵੀ ਕਾਤਲ ਨਹੀਂ ਹੋਇਆ ਕਦੇ। ਇਤਿਹਾਸ ਦਾ ਕਿਹੜਾ ਮਰਜ਼ੀ ਪੰਨਾ ਫਰੋਲ ਕੇ ਦੇਖ ਲਈਏ, ਸਿੱਖ ਹੱਕ ਲੈਂਦਾ, ਕਾਤਲ ਨਹੀਂ ਹੈਗਾ। ਕਤਲ ਉਹ ਕਰਦਾ ਜਿਹੜਾ ਪਹਿਲਾ ਵਾਰ ਕਰਦਾ, ਸਿੱਖ ਕਦੇ ਪਹਿਲਾ ਵਾਰ ਨਹੀਂ ਕਰਦਾ ਤੇ ਇਹ ਜਿਹੜਾ ਭਾਈ ਮਨਦੀਪ ਸਿੰਘ ਸਾਂਝੇ ਤੌਰ ਤੇ ਉਮੀਦਵਾਰ, ਭਾਈ ਸੰਦੀਪ ਸਿੰਘ ਨੂੰ ਪਹਿਲਾਂ ਬੇਨਤੀ ਕੀਤੀ ਸੀ, ਪਰ ਉਹਨਾਂ ਨੇ ਜਾਂ ਮਤਲਬ ਕਿ ਭਾਈ ਮਨਦੀਪ ਸਿੰਘ ਦੀ ਗੱਲ ਕਹੀ ਵੀ ਇਹਨਾਂ ਨੂੰ ਲੜਾਇਆ ਜਾਵੇ।
ਜੀ।
ਚਲੋ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਆ, ਕਿਉਂਕਿ ਪਰਿਵਾਰ ਨੂੰ ਮਾਣ ਜ਼ਰੂਰੀ ਆ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਜ਼ਰੂਰੀ ਆ, ਕਿਉਂਕਿ ਜਿਹੋ ਜੇ ਸੂਬੇ ਵਰਗੇ ਦੁਸ਼ਟ ਦਾ ਉਹਨਾਂ ਨੇ ਲਾ ਲਓ ਨਾ ਦੁਸ਼ਹਿਰੇ ਦੇ ਦਿਨਾਂ ਚ ਆ ਕੇ, ਦੁਸ਼ਹਿਰੇ ਦੇ ਦਿਨੇ ਨੇ ਹੁਣ ਲਾ ਲਓ ਆਪਾਂ ਪਿੱਛੇ ਰਾਵਣ ਨੂੰ ਫੂਕ ਕੇ ਹਟੇ ਹਾਂ, ਅਸਲੀ ਰਾਵਣ ਦਾ ਸੂਬੇ ਵਰਗੇ ਨੇ, ਜਾਂ ਹੋਰ ਵੀ ਹਲੇ ਜਿਉਂਦੇ ਰਾਵਣ ਤੁਰੇ ਫਿਰਦੇ ਹੋਣੇ, ਕੋਈ ਜੇਲ੍ਹਾਂ 'ਚ ਹੋਣਗੇ, ਕੋਈ ਬਾਹਰ ਹੋਣਗੇ, ਜਿਨ੍ਹਾਂ ਨੇ ਇਹੋ ਜਿਹੇ ਮਤਲਬ ਕਿ ਘਿਨਾਉਣੇ ਜੁਰਮ ਕੀਤੇ।
ਜੀ, ਜੀ।
ਮੈਂ ਲਾ ਲਓ ਵੀ ਇਨਸਾਨੀਅਤ ਤਾਂ ਨੇੜੇ ਤੇੜੇ ਵੀ ਨਹੀਂ ਸੀ ਨਾ ਲੋਕਾਂ ਦੇ। ਰਾਵਣ ਨੂੰ ਤਾਂ ਗਲਤ ਫੂਕਿਆ ਜਾਂਦਾ, ਉਹ ਇੰਨਾ ਮਾੜਾ ਨਹੀਂ ਸੀ, ਚਾਹੇ ਜੋ ਮਰਜ਼ੀ ਉਸ ਇਤਿਹਾਸ ਦੇ ਮੁਤਾਬਕ ਲਾ ਲਓ, ਪਰ ਜਿਹੜੇ ਅਸਲੀ ਰਾਵਣ ਜਿਉਂਦੇ ਜਾਗਦੇ ਹੁਣ ਤੁਰੇ ਫਿਰਦੇ ਨੇ ਨਾ, ਇਹਨਾਂ ਦਾ ਜਿਹੜਾ ਲਾ ਲਓ ਵੀ ਭਗਵਾਨ ਰਾਮਚੰਦਰ ਵਾਂਗੂ ਹੀ ਆਪਾਂ ਇਹ ਗੱਲ ਕਹਿ ਸਕਦੇ ਹਾਂ। ਕੰਪੇਅਰ ਨਹੀਂ ਕਰਦੇ, ਮੈਂ ਤੁਲਨਾ ਨਹੀਂ ਕਰਦਾ ਉਹਦੀ, ਪਰ ਮੈਂ ਇਹ ਗੱਲ ਕਹਾਂਗਾ ਕਿ ਉਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਉਸ ਸਮੇਂ ਰਾਵਣ ਦਾ ਜਿਨ੍ਹਾਂ ਨੇ ਉਹ ਕੀਤੀ ਸੀ ਵੀ ਉਹਨੂੰ ਕੀਤੀ ਦਾ ਫਲ ਭੁਗਤਾਇਆ, ਤੇ ਅੱਜ ਦੇ ਰਾਵਣਾਂ ਨੂੰ ਵੀ ਕੀਤੀ ਦਾ ਫਲ ਕਿਸੇ ਗੁਰੂ ਕੇ ਬੱਚੇ ਨੇ, ਗੁਰੂ ਦੀ ਕਿਰਪਾ ਹੋਈ ਉਹਦੇ ਤੇ।
ਜੀ।